ਰਮਨ ਅਰੋੜੇ ਦੇ ਖਿਲਾਫ ਸਰਕਾਰ ਦੀ ਕਾਰਵਾਈ ਹੋ ਰਹੀ ਹੈ, ਲੇਕਿਨ ਸਰਕਾਰ ਦੀ ਕਾਰਵਾਈ ਇਸ ਕਰਕੇ ਨਹੀਂ ਹੋ ਰਹੀ ਕਿ ਸਰਕਾਰ ਉਹਨੂੰ ਕੋਈ ਸਜ਼ਾ ਦੇਣੀ ਚਾਹੁੰਦੀ ਹੈ। ਸਰਕਾਰ ਤਾਂ ਰਮਨ ਅਰੋੜੇ ਦੇ ਖਿਲਾਫ ਕਾਰਵਾਈ ਕਰਕੇ ਆਪਣਾ ਇਮੇਜ ਚਮਕਾਉਣਾ ਚਾਹੁੰਦੀ ਹੈ, ਆਪਣੇ ਕਿਰਦਾਰ ਵਿੱਚ ਰੋਸ਼ਨੀ ਦੇਖਣੀ ਚਾਹੁੰਦੀ ਹੈ, ਆਪਣੇ ਇਮੇਜ ਨੂੰ ਪਾਲਿਸ਼ ਕਰਨਾ ਚਾਹੁੰਦੀ ਹੈ। ਰਮਨ ਅਰੋੜੇ ਦੀ ਗ੍ਰਿਫਤਾਰੀ ਇਸ ਕਰਕੇ ਕੀਤੀ ਗਈ ਹੈ। ਰਮਨ ਅਰੋੜੇ ਬਾਰੇ ਸਰਕਾਰ ਨੂੰ ਪਹਿਲੇ ਤੋਂ ਹੀ ਪਤਾ ਹੈ। ਸਰਕਾਰ ਨੂੰ ਕੰਮ ਕਰਨ ਦਾ ਢੰਗ ਨਹੀਂ, ਮੁੱਖ ਮੰਤਰੀ ਨੂੰ ਮੁੱਖ ਮੰਤਰੀ ਦਾ ਤਜਰਬਾ ਨਹੀਂ ਤੇ ਮੰਤਰੀਆਂ ਨੂੰ ਮੰਤਰੀਆਂ ਦਾ ਤਜਰਬਾ ਨਹੀਂ, ਐਮਐਲਏ ਨੂੰ ਐਮਐਲਏ ਦਾ ਤਜਰਬਾ ਨਹੀਂ। ਸਭ ਨੂੰ ਇੱਕ ਇੱਕ ਹੀ ਤਜਰਬਾ ਹੈ ਕਿ ਪੈਸੇ ਕਿੱਦਾਂ ਇਕੱਠੇ ਕਰਨੇ ਨੇ। ਪੈਸੇ ਦੇ ਕੇ ਐਮਐਲਏ ਦੀ ਟਿਕਟਾਂ ਲਈਆਂ ਤੇ ਪੈਸੇ ਦੇ ਕੇ ਵਜ਼ੀਰ ਬਣੇ ਤੇ ਪੈਸੇ ਦੇ ਕੇ ਸਾਰੀ ਕਾਰਗੁਜ਼ਾਰੀ ਚੱਲਦੀ ਹੋਵੇ ਤਾਂ ਫਿਰ ਆਮ ਲੋਕਾਂ ਦਾ ਰੱਬ ਰਾਖਾ ਹੋ ਸਕਦਾ ਹੈ। ਜਾਂ ਨੌਜਵਾਨਾਂ ਨੂੰ ਆ ਜਿਹੜਾ ਨਸ਼ਿਆਂ ਦੇ ਵਿੱਚ ਗਲਤਾਨ ਨੇ, ਆਮ ਆਦਮੀ ਪਾਰਟੀ ਨੇ ਇੱਕ ਨਾਅਰਾ ਦਿੱਤਾ ਸੀ ਪਹਿਲਾਂ, 3 ਮਹੀਨੇ 'ਚ ਨਸ਼ਾ ਖਤਮ ਕਰ ਦਿਆਂਗਾ, ਉਹ ਨਹੀਂ ਕਰ ਸਕਿਆ।
ਸਰ, ਜਿਹੜਾ ਹੁਣ ਮੁਹਿੰਮ ਚੱਲਿਆ ਹੋਇਆ ਯੁੱਧ ਨਸ਼ਿਆਂ ਵਿਰੁੱਧ, ਕਿਵੇਂ ਦੇਖਦੇ ਹੋ, ਸਰਕਾਰ ਕਿੰਨਾ ਕੁ ਸਫਲ ਹੋਈ ਹੈ ਇਸ ਮੁਹਿੰਮ ਤੇ?
ਸਰਕਾਰ ਦਾ ਹਰ ਢੰਗ ਜਿਹੜਾ ਹੈ ਉਹ ਸ਼ੋਸ਼ੇ ਤੋਂ ਵੱਧ ਕੁਛ ਨਹੀਂ। ਸਰਕਾਰ ਦੀ ਜਿੰਨੀ ਕਾਰਗੁਜ਼ਾਰੀ ਹੈ ਉਹ ਸਿਰਫ ਫਰਜ਼ੀ ਤੇ ਦਿਖਾਵਾ ਹੈ।
ਨਮਸਕਾਰ ਦੋਸਤੋ, ਤੁਸੀਂ ਦੇਖ ਰਹੇ ਹੋ Focus Punjabi ਤੇ ਮੈਂ ਹਾਂ ਸੁਸ਼ਾਂਤ। ਸੋ ਦੋਸਤੋ, Focus Punjabi ਦੀ ਟੀਮ ਇਸ ਸਮੇਂ jalandhar ਵਿੱਚ ਮੌਜੂਦ ਹੈ। ਦੱਸ ਦਈਏ ਕਿ ਸਾਡੇ ਨਾਲ ਮੌਜੂਦ ਨੇ ਇਸ ਸਮੇਂ ਸਮਾਜ ਸੇਵਕ ਸ਼ਿਵਕੰਵਰ ਸਿੰਘ ਸੰਧੂ ਤੇ ਕਰਦੇ ਹਾਂ ਉਹਨਾਂ ਨਾਲ Focus Punjabi ਲਈ ਵੱਖ-ਵੱਖ ਮੁੱਦਿਆਂ ਤੇ ਗੱਲਬਾਤ। ਸਰ, ਹੁਣੇ-ਹੁਣੇ ਕਾਫੀ ਵਧੀਆ ਜਿਹੜਾ ਸਰਕਾਰ ਨੇ ਆਪਣੇ ਹੀ ਜਿਹੜੇ ਵਿਧਾਇਕ ਤੇ ਭ੍ਰਿਸ਼ਟਾਚਾਰ ਦੇ ਆਰੋਪ ਲਾਏ ਨੇ, ਕਿਵੇਂ ਦੇਖਦੇ ਹੋ ਇਸ ਨੂੰ ਤੇ ਕੀ ਬਿਆਨ ਦੇਣਾ ਚਾਹੋਗੇ ਇਸ ਮਾਮਲੇ ਤੇ?
ਪੰਜਾਬ ਦੇ ਹਾਲਾਤ ਬਹੁਤ ਮਾੜੇ ਹਾਲਾਤਾਂ ਵਿੱਚੋਂ ਗੁਜ਼ਰ ਰਹੇ ਨੇ। ਪਿੱਛੇ ਜਿਹੇ ਇਸੇ ਸਰਕਾਰ ਨੇ ਆਪਣੇ ਇੱਕ ਐਮਐਲਏ ਬਠਿੰਡੇ ਤੋਂ ਅਮਨ ਅਰੋੜੇ ਨੂੰ ਵੀ ਫੜਿਆ ਸੀ। ਇੱਕ ਵਿਜੇ ਸਿੰਗਲਾ ਪੰਜਾਬ ਦੇ ਸਿਹਤ ਮੰਤਰੀ ਵੀ ਗ੍ਰਿਫਤਾਰ ਕੀਤੇ ਗਏ ਸਨ। ਇੱਕ ਦੋ ਅਕਾਲੀ ਮੰਤਰੀ ਵੀ, ਇੱਕ ਦੋ ਕਾਂਗਰਸੀ ਮੰਤਰੀ ਵੀ, ਆਸ਼ੂ ਤੇ ਸਾਧੂ ਸਿੰਘ ਧਰਮਸੋਤ, ਉਹ ਵੀ ਗ੍ਰਿਫਤਾਰ ਰਹੇ ਨੇ। ਲੇਕਿਨ ਸਰਕਾਰ ਦੀ ਜਿਹੜੀ ਭ੍ਰਿਸ਼ਟਾਚਾਰ ਵਿਰੋਧੀ ਮੁਹਿੰਮ ਹੈ, ਉਹਨੂੰ ਕੋਈ ਫਲ ਫਿਰ ਵੀ ਨਹੀਂ ਲੱਗ ਸਕਿਆ। ਸਰਕਾਰ ਦਾ ਸਭ ਤੋਂ ਵੱਡਾ ਨਿਸ਼ਾਨਾ ਹੈ, ਦੋ ਮੁੱਦਿਆਂ ਤੇ ਸਰਕਾਰ ਕੰਮ ਕਰਨ ਦੀ ਕੋਸ਼ਿਸ਼ ਕਰ ਰਹੀ ਹੈ। ਨੰਬਰ 1, ਭ੍ਰਿਸ਼ਟਾਚਾਰ ਜ਼ੀਰੋ ਟਾਲਰੈਂਸ। ਨੰਬਰ 2 ਤੇ ਯੁੱਧ ਨਸ਼ਿਆਂ ਵਿਰੁੱਧ।
ਆਪ ਪਾਰਟੀ ਦੇ ਐਮਐਲਏ ਸ਼੍ਰੀ ramanarora ਨੂੰ ਕੱਲ੍ਹ jalandhar ਸ਼ਹਿਰ ਚੋਂ ਗ੍ਰਿਫਤਾਰ ਕੀਤਾ ਗਿਆ ਉਸ ਦੀ ਆਪਣੀ ਹੀ ਸਰਕਾਰ ਨੇ, ਔਰ ਕਈਆਂ ਤੇ ਹੋਰਨਾਂ ਤੇ ਵੀ ਅਸਮਾਨੀ ਬਿਜਲੀ ਡਿੱਗਣ ਦੀ ਸੰਭਾਵਨਾ ਹੈ। ramanarora ਇੰਨੇ ਮਾਹਰ ਕਰਪਸ਼ਨ ਦੇ ਸਾਬਤ ਹੋਏ ਨੇ ਕਿ ਆਪਣੇ ਤੌਰ ਤੇ ਹੀ ਜਾਅਲੀ ਈਡੀ ਦੇ ਸੰਮਨ ਭੇਜ ਕੇ, ਮਿਲ ਮਿਲਾ ਕੇ, ਲੋਕਾਂ ਤੋਂ ਲੱਖਾਂ ਰੁਪਏ ਬਟੋਰ ਕੇ ਫਿਰ ਉਹਨਾਂ ਨੂੰ ਫ੍ਰੀ ਹੈਂਡ ਕਰ ਦੇਣਾ। ਤੇ ਇਹ ਸਾਰੀਆਂ ਸ਼ਿਕਾਇਤਾਂ ਸਰਕਾਰ ਦੇ ਪਾਸ ਆਈਆਂ। ਸਰਕਾਰ ਨੂੰ ਇਹ ਨਹੀਂ ਪਤਾ ਕਿ ਹੁਣੇ ਪਤਾ ਲੱਗਾ, ਸਰਕਾਰ ਨੂੰ ਸ਼ੁਰੂ ਤੋਂ ਪਤਾ ਸੀ। ਸਰਕਾਰ ਨੂੰ ਆਪਦੇ ਸਾਰੇ ਵਜ਼ੀਰਾਂ ਤੇ ਐਮਐਲਏ ਦੀ ਕਾਰਗੁਜ਼ਾਰੀ ਦਾ ਸਾਰਾ ਪਤਾ ਹੈ, ਲੇਕਿਨ ਸਰਕਾਰ ਆਪਣੇ ਢਿੱਡ ਤੋਂ ਝੱਗਾ ਚੁੱਕੀਏ ਤਾਂ ਆਪਣਾ ਢਿੱਡ ਨੰਗਾ ਹੁੰਦਾ ਹੈ। ਇਸ ਕਰਕੇ ਸਰਕਾਰ ਕੁਛ ਜਾਣਦੀ ਹੋਈ, ਸਮਝਦੀ ਹੋਈ ਵੀ ਕੁਛ ਕਾਰਵਾਈ ਨਹੀਂ ਕਰਦੀ ਸੀ। ਸਰਕਾਰ ਨੇ ਰਮਨ ਅਰੋੜੇ ਦੀ ਗ੍ਰਿਫਤਾਰੀ ਇਸ ਕਰਕੇ ਨਹੀਂ ਕੀਤੀ ਕਿ ਸਰਕਾਰ ਭ੍ਰਿਸ਼ਟਾਚਾਰ ਦੇ ਖਿਲਾਫ ਹੈ। ਸਰਕਾਰ ਨੇ ਆਪਣੇ ਡੁੱਬਦੇ ਹੋਏ ਅਕਸ ਨੂੰ ਸੁਧਾਰਨ ਦੇ ਲਈ ਰਮਨ ਅਰੋੜੇ ਦੀ ਬਲੀ ਦੇ ਕੇ ਇਹ ਸਾਬਤ ਕਰਨ ਦੀ ਕੋਸ਼ਿਸ਼ ਕੀਤੀ ਹੈ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਆਪਣਿਆਂ ਨੂੰ ਵੀ ਨਹੀਂ ਬਖਸ਼ ਰਹੀ, ਬੇਗਾਨਿਆਂ ਨੂੰ ਤਾਂ ਕੀ ਬਖਸ਼ਣਾ ਹੈ। ਇਹ ਪ੍ਰਭਾਵ ਤੇ ਇਹ ਇਮੇਜ ਦੇਣ ਦੀ ਕੋਸ਼ਿਸ਼ ਕੀਤੀ ਗਈ ਹੈ। ਸਰਕਾਰ ਸਿਰਫ ਕਿਸੇ ਫੀਲਡ ਵਿੱਚ ਕਾਮਯਾਬ ਨਹੀਂ ਹੋਈ। ਵਿਕਾਸ ਦੇ ਨਾਂ ਤੇ ਪੰਜਾਬ ਸਰਕਾਰ ਕੁਛ ਨਹੀਂ ਕਰ ਸਕੀ। ਇੱਕ ਜਗ੍ਹਾ ਤੇ ਪੰਜਾਬ ਦੇ ਇੱਕ ਵਜ਼ੀਰ ਸਾਹਿਬਾਨ ਗਏ, ਉਹਨਾਂ ਨੇ ਅਧਿਕਾਰੀਆਂ ਨੂੰ ਤੇ ਖਾਸ ਤੌਰ ਤੇ ਸੰਬੰਧਿਤ ਡਿਪਟੀ ਕਮਿਸ਼ਨਰ ਨੂੰ ਕਿਹਾ ਕਿ ਮੈਂ ਆਪਣੀ ਸਰਕਾਰ ਦੇ ਕਰੰਟ ਪ੍ਰੋਜੈਕਟ ਦੇਖਣੇ ਚਾਹੁੰਦਾ। ਤੇ ਮਾਨਯੋਗ ਡੀਸੀ ਸਾਹਿਬ ਨੇ ਕਿਹਾ ਕਿ ਚਾਹ ਪਾਣੀ ਪੀ ਲਓ, ਬਾਅਦ ਦੇ ਵਿੱਚ ਤੁਹਾਨੂੰ ਕਰੰਟ ਪ੍ਰੋਜੈਕਟ ਦਿਖਾ ਦਿਆਂਗੇ। ਜਦੋਂ ਬਾਕੀ ਅਫਸਰ ਸਾਹਿਬਾਨ ਚਲੇ ਗਏ ਤੇ ਸੰਬੰਧਿਤ ਡੀਸੀ ਤੇ ਵਜ਼ੀਰ ਸਾਹਿਬਾਨ ਦੋਨੋਂ ਬੈਠੇ ਸਨ, ਤਾਂ ਡੀਸੀ ਸਾਹਿਬ ਨੇ ਵਜ਼ੀਰ ਸਾਹਿਬਾਨ ਨੂੰ ਕਿਹਾ ਕਿ ਆਪਣੀ ਸਰਕਾਰ ਤਾਂ ਇੱਕ ਨਲਕਾ ਵੀ ਨਹੀਂ ਲਾ ਸਕੀ, ਮੈਂ ਤੁਹਾਨੂੰ ਕਿਹੜੇ ਕਰੰਟ ਪ੍ਰੋਜੈਕਟ ਦਿਖਾਵਾਂ। ਮੇਰੇ ਕਹਿਣ ਦਾ ਭਾਵ ਹੈ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਪੰਜਾਬ ਦੇ ਵਿੱਚ ਨਾ ਸੜਕਾਂ ਬਣਾ ਸਕੀ, ਨਾ ਇਰੀਗੇਸ਼ਨ ਦਾ ਕੰਮ ਕਰ ਸਕੀ, ਇੱਕ ਨਲਕਾ ਵੀ ਪੰਜਾਬ 'ਚ ਲੱਗਣ ਦੀ ਨਹੀਂ ਕੀਤੀ। ਸਿਰਫ ਸਕੂਲਾਂ ਤੇ ਬੋਰਡ ਦੇ ਰੰਗ ਰੋਗਨ ਕੀਤਾ ਤੇ ਡਿਸਪੈਂਸਰੀਆਂ ਤੇ ਰੰਗ ਰੋਗਨ ਕਰਕੇ ਆਮ ਆਦਮੀ ਪਾਰਟੀ ਦੀ ਸਰਕਾਰ, ਆਮ ਆਦਮੀ ਪਾਰਟੀ ਦੀ ਕਲੀਨਿਕ, ਇਹ ਪ੍ਰਭਾਵ ਦੇਣ ਦੀ ਕੋਸ਼ਿਸ਼। ਚੀਚੀ ਨੂੰ ਖੂਨ ਲਾ ਕੇ ਬੰਦਾ ਸ਼ਹੀਦ ਨਹੀਂ ਬਣ ਜਾਂਦਾ। ਇੱਦਾਂ ਦੀ ਲੀਪਾ ਪੋਚੀ ਥਾਂ ਥਾਂ ਤੇ ਇਸ਼ਤਿਹਾਰ ਹੀ ਲਾਈ ਜਾ ਰਹੇ ਨੇ ਜੇ ਇੰਨੇ ਸੌ ਬੰਦਾ ਗ੍ਰਿਫਤਾਰ, ਇੰਨੇ ਸੌ ਬੰਦਾ ਗ੍ਰਿਫਤਾਰ। ਉਹਦੇ ਨਾਲ ਜਦੋਂ ਤੁਸੀਂ ਕਿਸੇ ਨੂੰ ਗ੍ਰਿਫਤਾਰ ਕਰਦੇ ਹੋ, ਲੋਕਾਂ ਨੂੰ ਦੱਸਣ ਦੀ ਲੋੜ ਨਹੀਂ ਹੁੰਦੀ। ਕੰਮ ਕਰਨ ਵਾਲੇ ਲੋਕਾਂ ਨੂੰ ਲੋਕਾਂ ਨੂੰ ਦੱਸਣ ਦੀ ਲੋੜ ਨਹੀਂ ਹੁੰਦੀ, ਲੋਕਾਂ ਨੂੰ ਖੁਦ ਹੀ ਪਤਾ ਲੱਗ ਜਾਂਦਾ ਹੈ। ਲੇਕਿਨ ਕਰੋੜਾਂ ਰੁਪਏ ਦੀ ਪਬਲਿਸਿਟੀ ਪੰਜਾਬ ਸਰਕਾਰ ਦੇ ਪੈਸੇ ਦੀ ਕੀਤੀ ਗਈ ਹੈ। ਔਰ ਜਿਸ ਪਾਰਟੀ ਦਾ ਅਕਸ ਇਹ ਬਣਿਆ ਹੋਵੇ ਕਿ ਆਮ ਆਦਮੀ ਦੀ ਪਾਰਟੀ ਜਿਹੜੀ ਹੈ, ਉਹ ਹੁਣ ਆਮ ਆਦਮੀ ਨਹੀਂ ਰਹੀ, ਉਹ ਹੁਣ ਪੈਸੇ ਵਾਲਿਆਂ ਦੀ ਪਾਰਟੀ ਬਣ ਗਈ ਹੈ। ਬਾਬਾ ਸੀਚੇਵਾਲ ਜੀ ਐਮਪੀ ਬਣੇ, ਇਸ ਕਰਕੇ ਨਹੀਂ ਬਣੇ ਕਿ ਬਾਬੇ ਨੇ ਤਾਂ ਬੜਾ ਵਧੀਆ ਕੰਮ ਕੀਤਾ। ਲੁਧਿਆਣੇ ਤੋਂ ਸੰਜੀਵ ਅਰੋੜਾ ਐਮਪੀ ਬਣਾਏ ਗਏ, jalandhar ਤੋਂ ਲਵਲੀ ਯੂਨੀਵਰਸਿਟੀ ਦੇ ਚਾਂਸਲਰ ਅਸ਼ੋਕ ਮਿੱਤਲ ਜੀ ਐਮਪੀ ਬਣਾਏ ਗਏ, ਦਿੱਲੀ ਦੇ ਇੱਕ ਸੱਜਣ ਬਿਕਰਮਜੀਤ ਸਿੰਘ ਸਾਹਨੀ ਨੂੰ ਐਮਪੀ ਬਣਾਇਆ ਗਿਆ। ਸਾਰੇ ਬੰਦਿਆਂ ਤੋਂ ਲੱਖਾਂ ਕਰੋੜਾਂ ਰੁਪਏ ਲੈ ਕੇ ਮੈਂਬਰ ਪਾਰਲੀਮੈਂਟਸ਼ਿਪ ਉਹਨਾਂ ਨੂੰ ਨਵਾਜ਼ਿਸ਼ ਕੀਤੀ ਗਈ। ਹੁਣ ਲੁਧਿਆਣੇ ਦੀ ਜਿਹੜੀ ਇਲੈਕਸ਼ਨ ਹੈ, ਉਹਦੇ 'ਚ ਕੇਜਰੀਵਾਲ ਜੀ ਐਮਪੀ ਬਣਨਾ ਚਾਹੁੰਦੇ ਨੇ ਤੇ ਸੰਜੀਵ ਅਰੋੜਾ ਨੂੰ ਬਾਈ ਇਲੈਕਸ਼ਨ ਲੜਾਉਣਾ ਚਾਹੁੰਦੇ ਨੇ। ਬਾਈ ਇਲੈਕਸ਼ਨ ਤੋਂ ਬਾਅਦ 'ਚ ਸੰਜੀਵ ਅਰੋੜੇ ਦਾ ਕਮਿਟਮੈਂਟ ਹੈ ਕਿ ਤੁਹਾਨੂੰ ਅਸੀਂ ਪੰਜਾਬ ਦਾ ਉਦਯੋਗ ਮੰਤਰੀ ਬਣਾਵਾਂਗੇ। ਸਾਰੀ ਲੁਧਿਆਣੇ ਦੀ ਜਿਹੜੀ ਇੰਡਸਟਰੀ ਲਾਬੀ, ਪੂੰਜੀਵਾਦੀ ਜਿੰਨੇ ਲੋਕ ਨੇ, ਸਾਰੇ ਸੰਜੀਵ ਅਰੋੜੇ ਦੇ ਨਾਲ ਖੜ੍ਹੇ ਨੇ ਔਰ ਸੰਜੀਵ ਅਰੋੜਾ ਦੀ ਕਮਾਂਡ ਜਿਹੜੀ ਹੈ, ਇਲੈਕਸ਼ਨ ਦੀ ਕਮਾਂਡ ਕਮਲ ਓਸਵਾਲ ਕਰ ਰਹੇ ਨੇ। ਤੇ ਇਹਨਾਂ ਹਾਲਾਤਾਂ ਵਿੱਚ ਆਮ ਆਦਮੀ ਦਾ ਪਾਰਟੀ ਦੀ ਸਰਕਾਰ ਦਾ ਆਮ ਲੋਕਾਂ ਦੇ ਨਾਲ ਦੂਰ ਦਾ ਸੰਬੰਧ ਵੀ ਦੇਖਣ ਨੂੰ ਨਹੀਂ ਮਿਲਦਾ ਪਿਆ। ਤਾਂ ਫਿਰ ਇਹ ਗੱਲ ਕਿੱਧਰ ਨੂੰ ਗਈ? ਲੋਕ ਤਾਂ ਪੱਬਾਂ ਭਾਰ ਹੋ ਕੇ ਪਰੇਸ਼ਾਨ ਨੇ। ਥਾਣੇ, ਤਹਿਸੀਲ, ਕਚਹਿਰੀ ਦੇ ਵਿੱਚ ਕਿਸੇ ਨੂੰ ਕੋਈ ਇਨਸਾਫ ਨਹੀਂ ਮਿਲ ਰਿਹਾ, ਕਿਸੇ ਪਾਰਟੀ ਦੀ ਕੋਈ, ਕਿਸੇ ਵਿਅਕਤੀ ਦੀ ਕੋਈ ਸੁਣਵਾਈ ਨਹੀਂ। ਕੋਈ ਵਿਅਕਤੀ, ਅਫਸਰ, ਸਰਕਾਰ ਕਹਿੰਦੀ ਹੈ ਮੇਰੇ ਅਧਿਕਾਰੀ 9 ਵਜੇ ਆਉਣ, 11:30 ਵਜੇ ਤੋਂ ਪਹਿਲਾਂ ਕੋਈ ਡੀਸੀ, ਕੋਈ ਐਸਐਸਪੀ ਤੇ ਕੋਈ ਉੱਚ ਅਧਿਕਾਰੀ ਦਫ਼ਤਰ 'ਚ ਨਹੀਂ ਆਉਂਦਾ। ਅੱਜ ਕੱਲ੍ਹ ਇੱਕ ਨਵਾਂ ਰਿਵਾਜ ਪੈ ਗਿਆ ਹੈ ਕਿ ਲੰਚ ਤੋਂ ਬਾਅਦ 'ਚ ਅਧਿਕਾਰੀ 11:30 ਵਜੇ ਆਉਂਦੇ ਨੇ ਤੇ 2-2:30 ਵਜੇ ਵਾਪਸ ਚਲੇ ਜਾਂਦੇ ਤੇ ਲੋਕੀ ਕੰਧਾਂ ਨਾਲ ਵੱਜਦੇ ਫਿਰਦੇ ਨੇ।
ਸਰ, ਗੱਲ ਕਰੀਏ, ਤੁਸੀਂ ਗੱਲ ਕੀਤੀ ਹੈ ਕਿ ਜਿਹੜੇ ਹੋਰ ਵੀ ਬਹੁਤ ਸਾਰੇ ਨੇਤਾਵਾਂ ਤੇ ਮਤਲਬ ਈਡੀ ਦੀ ਰੇਡ ਪਈ ਹੈ ਜਾਂ ਹੋਰ ਕੋਈ ਰੇਡ ਪਈ ਹੈ, ਰਮਨ ਅਰੋੜੇ ਦੀ ਜਿਹੜੀ ਰੇਡ ਪਈ ਹੈ, ਕਿਸ ਤਰ੍ਹਾਂ ਦੀ ਇਨਸਾਫ ਕਰਦੇ ਹੋ ਕਿ ਕਿਸ ਤਰ੍ਹਾਂ ਸਰਕਾਰ ਨੂੰ ਇਸ ਤੇ ਸਖਤ ਤੋਂ ਸਖਤ ਕਾਰਵਾਈ ਕਰਨੀ ਚਾਹੀਦੀ ਹੈ?
ਰਮਨ ਅਰੋੜੇ ਦੇ ਖਿਲਾਫ ਸਰਕਾਰ ਦੀ ਕਾਰਵਾਈ ਹੋ ਰਹੀ ਹੈ, ਲੇਕਿਨ ਸਰਕਾਰ ਦੀ ਕਾਰਵਾਈ ਇਸ ਕਰਕੇ ਨਹੀਂ ਹੋ ਰਹੀ ਕਿ ਸਰਕਾਰ ਉਹਨੂੰ ਕੋਈ ਸਜ਼ਾ ਦੇਣੀ ਚਾਹੁੰਦੀ ਹੈ। ਸਰਕਾਰ ਤਾਂ ਰਮਨ ਅਰੋੜੇ ਦੇ ਖਿਲਾਫ ਕਾਰਵਾਈ ਕਰਕੇ ਆਪਣਾ ਇਮੇਜ ਚਮਕਾਉਣਾ ਚਾਹੁੰਦੀ ਹੈ, ਆਪਣੇ ਕਿਰਦਾਰ ਵਿੱਚ ਰੋਸ਼ਨੀ ਦੇਖਣੀ ਚਾਹੁੰਦੀ ਹੈ, ਆਪਣੇ ਇਮੇਜ ਨੂੰ ਪਾਲਿਸ਼ ਕਰਨਾ ਚਾਹੁੰਦੀ ਹੈ। ਰਮਨ ਅਰੋੜੇ ਦੀ ਗ੍ਰਿਫਤਾਰੀ ਇਸ ਕਰਕੇ ਕੀਤੀ ਗਈ ਹੈ। ਰਮਨ ਅਰੋੜੇ ਬਾਰੇ ਸਰਕਾਰ ਨੂੰ ਪਹਿਲੇ ਤੋਂ ਹੀ ਪਤਾ ਹੈ, ਅੱਜ ਤੋਂ ਨਹੀਂ ਪਤਾ, 2 ਸਾਲ ਪਹਿਲਾਂ ਤੋਂ ਪਤਾ ਹੈ ਕਿ ਸਾਡਾ ਆਹ ਵਿਧਾਇਕ, ਇਹਦੀ ਆਹ ਕਾਰਗੁਜ਼ਾਰੀ ਹੈ। ਬਠਿੰਡੇ ਦੇ ਵਿਧਾਇਕ ਦਾ ਹੀ ਪਤਾ ਸੀ, ਪੰਜਾਬ ਦੇ ਸਾਰੇ ਲੋਕਾਂ ਦੀ ਕਾਰਗੁਜ਼ਾਰੀ ਦਾ ਸਰਕਾਰ ਨੂੰ ਪਤਾ ਹੈ, ਲੇਕਿਨ ਸਰਕਾਰ ਨੂੰ ਕੰਮ ਕਰਨ ਦਾ ਢੰਗ ਨਹੀਂ, ਮੁੱਖ ਮੰਤਰੀ ਨੂੰ ਮੁੱਖ ਮੰਤਰੀ ਦਾ ਤਜਰਬਾ ਨਹੀਂ ਤੇ ਮੰਤਰੀਆਂ ਨੂੰ ਮੰਤਰੀਆਂ ਦਾ ਤਜਰਬਾ ਨਹੀਂ, ਐਮਐਲਏ ਨੂੰ ਐਮਐਲਏ ਦਾ ਤਜਰਬਾ ਨਹੀਂ। ਸਭ ਨੂੰ ਇੱਕ ਇੱਕ ਹੀ ਤਜਰਬਾ ਹੈ ਕਿ ਪੈਸੇ ਕਿੱਦਾਂ ਇਕੱਠੇ ਕਰਨੇ ਨੇ। ਪੈਸੇ ਦੇ ਕੇ ਐਮਐਲਏ ਦੀ ਟਿਕਟਾਂ ਲਈਆਂ ਤੇ ਪੈਸੇ ਦੇ ਕੇ ਵਜ਼ੀਰ ਬਣੇ ਤੇ ਪੈਸੇ ਦੇ ਕੇ ਸਾਰੀ ਕਾਰਗੁਜ਼ਾਰੀ ਚੱਲਦੀ ਹੋਵੇ ਤਾਂ ਫਿਰ ਆਮ ਲੋਕਾਂ ਦਾ ਰੱਬ ਰਾਖਾ ਹੋ ਸਕਦਾ ਹੈ। ਪੰਜਾਬ ਦੇ ਲੋਕਾਂ ਦਾ ਭਵਿੱਖ ਜਿਹੜਾ ਹਨੇਰੇ ਵਿੱਚ ਹੈ, ਖਤਰੇ ਦੇ ਵਿੱਚ ਹੈ। ਲੋਕ ਬਹੁਤ ਜ਼ਿਆਦਾ ਪਰੇਸ਼ਾਨ ਨੇ। ਇੱਕ ਬੰਦੇ ਨੂੰ ਪੰਜਾਬ 'ਚ ਨੌਕਰੀ ਨਹੀਂ ਮਿਲੀ, ਕਿਸੇ ਤਰ੍ਹਾਂ ਦਾ ਪੰਜਾਬ ਦਾ ਵਿਕਾਸ ਨਹੀਂ ਹੋਇਆ, ਸੜਕਾਂ ਵੀ ਟੁੱਟਦੀਆਂ ਜਾ ਰਹੀਆਂ ਨੇ, ਪਿੰਡਾਂ ਦੇ ਲੋਕਾਂ ਦੀ ਕੋਈ ਬੈਟਰਮੈਂਟ ਵਾਸਤੇ ਕੁਝ ਨਹੀਂ ਹੋ ਰਿਹਾ। ਨੌਜਵਾਨਾਂ ਨੂੰ ਆ ਜਿਹੜਾ ਨਸ਼ਿਆਂ ਦੇ ਵਿੱਚ ਗਲਤਾਨ ਨੇ। ਆਮ ਆਦਮੀ ਪਾਰਟੀ ਨੇ ਇੱਕ ਨਾਅਰਾ ਦਿੱਤਾ ਸੀ ਪਹਿਲਾਂ ਕੈਪਟਨ ਅਮਰਿੰਦਰ ਸਿੰਘ ਨੇ ਕਿ ਮੈਂ 3 ਮਹੀਨੇ 'ਚ ਨਸ਼ਾ ਖਤਮ ਕਰ ਦਿਆਂਗਾ, ਉਹ ਨਹੀਂ ਕਰ ਸਕਿਆ।
ਸਰ, ਜਿਹੜਾ ਹੁਣ ਮੁਹਿੰਮ ਚੱਲਿਆ ਹੋਇਆ ਯੁੱਧ ਨਸ਼ਿਆਂ ਵਿਰੁੱਧ, ਕਿਵੇਂ ਦੇਖਦੇ ਹੋ, ਸਰਕਾਰ ਕਿੰਨਾ ਕੁ ਸਫਲ ਹੋਈ ਹੈ ਇਸ ਮੁਹਿੰਮ ਤੇ?
ਜਿਹੜੀ ਸਰਕਾਰ ਆਪਣੀਆਂ ਜੇਲ੍ਹਾਂ ਦੇ ਵਿੱਚ ਜੈਂਬਰ ਲੱਗੇ ਨੇ, ਜੇਲ੍ਹਾਂ ਦੇ ਵਿੱਚ ਚਾਰ ਚੁਫੇਰੇ ਪਹਿਰੇ ਨੇ, ਜੇਲ੍ਹਾਂ ਦੇ ਵਿੱਚ ਚਾਰ ਚੁਫੇਰੇ ਸਰਕਾਰ ਦੀ ਬੜੀ ਤਨਦੇਹੀ ਦੇ ਨਾਲ ਪੁਖਤਾ ਪ੍ਰਬੰਧ ਨੇ। ਜੇਲ੍ਹਾਂ ਦੇ ਵਿੱਚ ਨਸ਼ੇ ਵਿਕ ਰਹੇ ਨੇ, ਜੋ ਮੰਗੋ ਉਹ ਮਿਲਦਾ, ਜੇਲ੍ਹਾਂ ਵਿੱਚ ਮਿਲਦਾ ਹੈ। ਜਿਹੜੀ ਸਰਕਾਰ ਜੇਲ੍ਹਾਂ ਵਿੱਚ ਨਸ਼ੇ ਬੰਦ ਨਹੀਂ ਕਰ ਸਕਦੀ, ਉਹ ਆਮ ਪਿੰਡਾਂ 'ਚ ਕਿੱਦਾਂ ਕਰ ਸਕਦੀ ਹੈ? ਤਾਂ ਆਮ ਲੋਕਾਂ ਵਿੱਚ ਨਸ਼ੇ ਕਿੱਦਾਂ ਖਤਮ ਕਰ ਸਕਦੀ ਹੈ? ਔਰ ਪਿੰਡਾਂ ਦੇ ਵਿੱਚ ਇੰਨੇ ਜ਼ਿਆਦਾ ਨਸ਼ੇ ਗ੍ਰਸਤ ਹੋ ਗਏ ਨੇ ਨੌਜਵਾਨ ਕਿ ਇਹ ਹੁਣ ਇੱਕ ਅੰਦਾਜ਼ਾ ਲਾਇਆ ਜਾ ਸਕਦਾ ਹੈ, ਭਗਵੰਤ ਮਾਨ ਕੁਛ ਕਰੇ ਜਾਂ ਨਾ ਕਰੇ, ਭਗਵੰਤ ਮਾਨ ਦੀ ਅਪੀਲ ਨੂੰ, ਨਸ਼ਾ ਵਿਰੁੱਧ ਅਪੀਲ ਨੂੰ ਕਿੰਨੇ ਕੁ ਲੋਕਾਂ ਨੇ ਫਾਲੋ ਕੀਤਾ, ਕਿੰਨਾ ਕੁ ਸਮਾਜ ਉੱਠ ਕੇ ਤਿਆਰ ਬਰ ਤਿਆਰ ਹੋਇਆ, ਕਿੰਨੇ ਕੁ ਲੋਕਾਂ ਨੇ ਹੰਭਲਾ ਮਾਰਿਆ ਕਿ ਹਾਂ ਵੀ ਅਸੀਂ ਭਗਵੰਤ ਮਾਨ ਦਾ ਸਾਥ ਦੇਣਾ ਹੈ। ਲੇਕਿਨ ਸਰਕਾਰ ਦਾ ਹਰ ਢੰਗ ਜਿਹੜਾ ਹੈ ਉਹ ਸ਼ੋਸ਼ੇ ਤੋਂ ਵੱਧ ਕੁਛ ਨਹੀਂ। ਸਰਕਾਰ ਦੀ ਜਿੰਨੀ ਕਾਰਗੁਜ਼ਾਰੀ ਹੈ ਉਹ ਸਿਰਫ ਫਰਜ਼ੀ ਤੇ ਦਿਖਾਵਾ ਹੈ। ਠੀਕ ਹੈ, ਇਹਨਾਂ ਹਾਲਾਤਾਂ ਦੇ ਵਿੱਚ ਜਿਹੜੀਆਂ ਜੇਲ੍ਹਾਂ ਨੇ, ਜੇਲ੍ਹਾਂ ਦੇ ਵਿੱਚ ਗਰੀਬ ਆਦਮੀ ਨੂੰ ਸਾਹ ਲੈਣਾ ਮੁਸ਼ਕਲ ਹੋਇਆ ਪਿਆ। ਜੇਲ੍ਹਾਂ ਦੇ ਵਿੱਚ ਜਿਹੜੇ ਵਿਚਾਰੇ ਛੋਟੇ-ਮੋਟੇ ਮੁਲਜ਼ਮ ਆਏ ਨੇ, ਉਹ ਬੰਦਿਆਂ ਦਾ ਜੀਣਾ ਮੁਸ਼ਕਲ ਹੈ, ਉਹਨਾਂ ਦੀ ਕੋਈ ਸੁਣਵਾਈ ਨਹੀਂ। ਤੇ ਜਦੋਂ ਕਿ ਅਮੀਰ ਆਦਮੀਆਂ ਦੀਆਂ ਜੇਲ੍ਹਾਂ ਵਿੱਚ ਮਾਲਸ਼ਾਂ ਹੁੰਦੀਆਂ ਨੇ, ਇਸ ਜੇਲ੍ਹ ਦੇ ਵਿੱਚ ਐਟ the moment Ropar ਦੀ ਜੇਲ੍ਹ ਦੇ ਵਿੱਚ ਜਰਨੈਲ ਸਿੰਘ ਬਾਜਵਾ, ਸਨੀ ਇਨਕਲੇਵ ਦੇ ਮਾਲਕ, ਰੋਪੜ ਦੀ ਜੇਲ੍ਹ ਵਿੱਚ ਬੰਦ ਨੇ। ਉਹਦਾ ਮਾਲਸ਼ ਕਰਨ ਵਾਲਾ ਵੀ ਨਾਲ ਜੇਲ੍ਹ 'ਚ ਬੰਦ ਹੈ। ਏਸੀ ਕਮਰੇ 'ਚ ਰਹਿੰਦੇ ਨੇ, ਆਪਣਾ ਭੋਜਨ ਤਿਆਰ ਕਰਕੇ ਮੀਟ ਮੁਰਗਾ ਰੋਜ਼ ਖਾਂਦੇ ਨੇ ਤੇ ਉਹ ਆਰਾਮ ਨਾਲ ਬੈਠੇ ਨੇ, ਕੋਈ ਚਿੰਤਾ ਨਹੀਂ, ਕੋਈ ਫਿਕਰ ਨਹੀਂ, ਕੋਈ ਫਾਕਾ ਨਹੀਂ। ਇਸੇ ਜੇਲ੍ਹ ਦੇ ਵਿੱਚ ਹੀ ਪੰਜਾਬ ਦੀ ਜੇਲ੍ਹਾਂ 'ਚ ਸ਼ੋਲੀ ਸ਼ਰਾਬ ਦਾ ਠੇਕੇਦਾਰ ਅਬੋਹਰ ਵਾਲੇ, ਉਹ ਵੀ ਜੇਲ੍ਹਾਂ 'ਚ ਬੰਦ ਰਹੇ ਨੇ, ਉਹ ਵੀ ਉਹਨਾਂ ਤੋਂ ਹੀ ਜੇਲ੍ਹ ਅਧਿਕਾਰੀ ਲੱਖਾਂ ਰੁਪਏ ਲੈਂਦੇ ਰਹੇ ਨੇ। ਹੁਣ ਪੰਜਾਬ ਦੀ ਜੇਲ੍ਹਾਂ ਦੇ ਵਿੱਚ, ਰੋਪੜ ਦੀ ਜੇਲ੍ਹ ਦੇ ਵਿੱਚ ਯੂਪੀ ਦੇ ਡਾਨ ਮੁਖਤਾਰ ਅੰਸਾਰੀ ਵੀ 2 ਸਾਲ ਰਹੇ ਨੇ। ਮੁਖਤਾਰ ਅੰਸਾਰੀ ਦੀ ਤਲਾਸ਼ੀ ਨਹੀਂ ਸੀ ਹੁੰਦੀ, ਨਾ ਜਾਣ ਵੇਲੇ ਨਾ ਆਉਣ ਵੇਲੇ, ਤੇ ਔਰ ਉਹ ਵੀ ਰੋਪੜ ਦੀ ਜੇਲ੍ਹ 'ਚ ਐਸ਼ ਕਰਕੇ ਗਏ ਨੇ। ਅਮੀਰਾਂ ਦੇ ਪੈਰ ਘੁੱਟਦੀ, ਜੇਲ੍ਹ ਅਧਿਕਾਰੀ ਪੈਰ ਘੁੱਟਦੇ ਨੇ, ਉਹਨਾਂ ਦਾ ਦੁੱਖ ਸੁੱਖ ਦੇ ਵਿੱਚ ਖੜ੍ਹੇ ਨੇ ਤੇ ਗਰੀਬ ਜੇਲ੍ਹ ਦੇ ਵਿੱਚ ਆਏ ਵਿਅਕਤੀ ਨੂੰ ਕੋਈ ਸੁਣਵਾਈ ਨਹੀਂ। ਇਹ ਆਮ ਆਦਮੀ ਪਾਰਟੀ ਦੀ ਸਰਕਾਰ ਜਿਹੜੀ ਹੈ, ਅਮੀਰਾਂ ਦੇ ਹੱਕਾਂ ਦੀ ਰਖਵਾਲੀ ਹੈ ਤੇ ਅਮੀਰ ਆਦਮੀ ਜੇਲ੍ਹ 'ਚ ਵੀ ਹੋਵੇ, ਉਹਦੀ ਵੀ ਪੂਰਾ ਖਿਆਲ ਰੱਖਦੀ ਹੈ। ਪੰਜਾਬ ਦੇ ਵਿੱਚ ਗਰੀਬ ਆਦਮੀ ਜਿਹੜੇ 70, 75, 80% ਜਿਹੜੇ ਗਰੀਬ ਆਦਮੀ ਨੇ, ਉਹਨਾਂ ਦੀ ਕੋਈ ਸੁਣਵਾਈ ਕਰਨ ਵਾਲਾ ਨਹੀਂ। ਇਹਨਾਂ ਹਾਲਾਤਾਂ ਦੇ ਵਿੱਚ ਲੋਕ ਬੜੀ ਚਿੰਤਾ ਦੇ ਦੌਰ ਵਿੱਚ ਗੁਜ਼ਰ ਰਹੇ ਨੇ ਤੇ ਮੈਂ ਸਮਝਦਾ ਕਿ ਪ੍ਰਧਾਨ ਭਗਵੰਤ ਮਾਨ ਨੂੰ ਕਹੋ ਕਿ ਆਪਣਾ ਜਿਹੜਾ ਸਰਕਾਰੀ ਤਾਣਾ ਬਾਣਾ ਹੈ, ਇਹ ਛੱਡ ਕੇ ਕੱਲਾ ਆਵੇ ਮੇਰੇ ਨਾਲ ਕਿਸੇ ਪੰਜਾਬ ਦੇ ਪਿੰਡ 'ਚ ਤੇ ਲੋਕੀ ਆਟੇ ਦਾਲ ਦਾ ਭਾਅ ਦਾ ਪਤਾ ਦੱਸ ਦੇਣਗੇ ਕਿ ਦੁਨੀਆ ਕਿੱਥੇ ਵਸਦੀ ਹੈ। ਔਰ ਉਹ ਸਰਕਾਰੀ ਜਿਹੜਾ ਬੰਦਾ ਇਹ ਕਹਿੰਦਾ ਹੁੰਦਾ ਸੀ ਕਿ ਮੈਂ ਤਾਂ ਸਿਕਿਉਰਿਟੀ ਹੁੰਦੀ ਕੀ ਹੈ, ਮੈਂ ਸਿਕਿਉਰਿਟੀ ਰੱਖਣੀ ਨਹੀਂ, ਉਹ 100-100, 200-200, 500-500 ਬੰਦੇ ਨਾਲ ਤੁਰਦਾ ਹੈ। ਉਹਨਾਂ ਦੀ ਧਰਮ ਪਤਨੀ ਡਾਕਟਰ ਗੁਰਪ੍ਰੀਤ ਕੌਰ, ਉਹ ਵੀ 100 ਬੰਦੇ ਨਾਲ ਤੁਰਦੇ ਨੇ। ਉਹਨਾਂ ਦੇ ਮਾਤਾ ਜੀ, ਉਹਨਾਂ ਦੇ ਭੈਣ ਜੀ, ਉਹਨਾਂ ਦਾ ਸਾਰਾ ਪਰਿਵਾਰ ਵੱਡੀ ਤਰ੍ਹਾਂ ਸਿਕਿਉਰਿਟੀ ਬਖਤਰਬੰਦ ਗੱਡੀਆਂ 'ਚ ਹੀ ਚੱਲਦਾ ਹੈ ਤੇ ਆਮ ਆਦਮੀ ਪਾਰਟੀ ਦਾ ਤਾਂ ਨਾਂ ਹੀ ਰਹਿ ਗਿਆ। ਤਾਂ ਇਹ ਸਰਕਾਰ ਦਾ ਜਿਹੜਾ ਕਾਰਗੁਜ਼ਾਰੀ ਜਲਦੀ ਡੁੱਬਣ ਵਾਲੀ ਹੈ।
ਆਮ ਆਦਮੀ ਪਾਰਟੀ ਵੱਲੋਂ ਜਿਹੜਾ ਸੱਤਾ ਵਿੱਚ ਆਉਣ ਵੇਲੇ ਇੱਕ ਵਾਅਦਾ ਕੀਤਾ ਗਿਆ ਸੀ ਨਾਰੀ ਸ਼ਕਤੀ ਨਾਲ ਹਜ਼ਾਰ ਹਜ਼ਾਰ ਰੁਪਏ ਦਾ, ਕੁਝ ਸਮੇਂ ਬਾਅਦ ਜਿਹੜਾ ਭਗਵੰਤ ਮਾਨ ਜੀ ਉਹਨਾਂ ਦਾ ਬਿਆਨ ਵੀ ਆਇਆ ਕਿ ਅਸੀਂ 1100-1100 ਰੁਪਏ ਦੇਵਾਂਗੇ, ਪਰ ਹਾਲੇ ਤੱਕ ਉਸ ਦਾ ਕੋਈ ਵੀ ਬਜਟ ਪਾਸ ਨਹੀਂ ਹੋ ਪਾਇਆ। ਕਿਵੇਂ ਦੇਖਦੇ ਹੋ?
ਉਹ ਸਰਾਸਰ ਦਿਖਾਵਾ ਤੇ ਧੋਖਾ ਹੈ। ਨਾ ਭੈਣਾਂ ਮਾਤਾਵਾਂ ਨੂੰ ਉਹ 1000 ਰੁਪਏ ਮਿਲਿਆ ਤੇ ਨਾ ਹੀ ਮਿਲਣ ਦਾ ਆਸ ਹੈ। ਸਰਕਾਰ ਦੇ ਕੋਲ ਤਾਂ ਬਰਖੁਰਦਾਰ ਜ਼ਹਿਰ ਖਾਣ ਲਈ ਪੈਸਾ ਹੈ ਨਹੀਂ। ਸਰਕਾਰ ਦਾ ਪਤਾ ਨਹੀਂ ਤਨਖਾਹਾਂ ਕਿੱਦਾਂ ਦੇ ਰਹੀ ਹੈ। ਸਰਕਾਰ ਤਾਂ ਆਪਣੇ ਖਰਚੇ ਹੀ ਸਰਕਾਰ ਤੋਂ ਪੂਰੇ ਨਹੀਂ ਹੁੰਦੇ। ਪੰਜਾਬ ਦੇ ਵਿੱਚ ਕਿਸੇ ਥਾਂ ਤੇ ਇੱਕ ਇੱਟ ਵੀ ਨਹੀਂ ਲੱਗੀ ਸਰਕਾਰ ਦੇ ਤਰਫੋਂ, ਤੇ ਤੁਸੀਂ ਬੀਬੀਆਂ ਜੇ 1000 ਰੁਪਏ ਉਡੀਕਣ ਤਾਂ ਇਹ ਤਾਂ ਫਿਰ ਅੰਧੇਰੇ 'ਚ ਰਹਿਣ ਵਾਲੀ ਗੱਲ ਹੈ। ਭਗਵੰਤ ਮਾਨ ਇਹਨਾਂ ਹਾਲਾਤਾਂ ਦੇ ਵਿੱਚ ਦੁਨੀਆ ਦਾ ਕੋਈ ਵਾਅਦਾ ਨਹੀਂ ਜਿਹੜਾ ਭਗਵੰਤ ਮਾਨ ਨੇ ਕੀਤਾ ਹੋਵੇ ਤੇ ਜਿਹਨੇ ਸੁਰਖਰੂ ਕਰ ਲਿਆ ਹੋਵੇ। ਹੁਣ ਪੰਜਾਬ ਦੇ ਲੋਕਾਂ 'ਚ ਨਾ ਕੋਈ ਕ੍ਰੈਡੀਬਿਲਟੀ ਕੇਜਰੀਵਾਲ ਦੀ ਹੈ, ਨਾ ਕੋਈ ਕ੍ਰੈਡੀਬਿਲਟੀ ਭਗਵੰਤ ਮਾਨ ਦੀ ਹੈ। ਸਿਰਫ ਇਹਨਾਂ ਨੂੰ ਜਿਹੜਾ ਸੰਵਿਧਾਨਕ ਤੌਰ ਤੇ ਸਾਲ 2 ਸਾਲ ਦੇ ਟਾਈਮ ਰਹਿ ਗਿਆ, ਉਹ ਆਪਦਾ ਬਤੀਤ ਕਰਨਗੇ ਤੇ ਨਾ ਰਹੇਂਗੇ ਬਾਂਸ, ਨਾ ਵੱਜੇਗੀ ਬੰਸਰੀ। ਇਹਨਾਂ ਦਾ ਜਲਦੀ ਬੋ ਕਾਟਾ ਹੋਣ ਵਾਲਾ ਹੈ।
ਆਮ ਲੋਕਾਂ ਦੀ ਸਰਕਾਰ ਕਿਵੇਂ ਦੇਖਦੇ ਹੋ? ਆਮ ਸਰਕਾਰ ਹੈ ਜਾਂ ਨਹੀਂ?
ਨਾਂ ਆਮ ਸਰਕਾਰ ਦਾ ਹੈ, ਆਮ ਲੋਕਾਂ ਦੀ ਸਰਕਾਰ ਦਾ ਹੈ, ਪਰ ਕਾਰਗੁਜ਼ਾਰੀ ਤਾਂ ਅਮੀਰ ਲੋਕਾਂ ਦੀ ਸਰਕਾਰ ਹੈ। ਅਮੀਰ ਆਦਮੀ ਦੀ ਹਿੱਤਾਂ ਦੀ ਰਖਵਾਲੀ ਹੈ। ਅਮੀਰ ਆਦਮੀ ਨੂੰ ਕੰਡਾ ਚੁੱਭੇ ਤੇ ਸਰਕਾਰ ਹਾਜ਼ਰ ਹੈ। ਗਰੀਬ ਆਦਮੀ ਦਾ ਕਤਲ ਹੋ ਜਾਏ ਤਾਂ ਸਰਕਾਰ ਦੀ ਸਿਹਤ ਤੇ ਕੋਈ ਅਸਰ ਨਹੀਂ। ਪੰਜਾਬ 'ਚ ਲਾਅ ਐਂਡ ਆਰਡਰ ਦੀ ਹਾਲਤ ਦੇਖ ਲਓ, ਹਰਲ ਹਰਲ ਕਰਦੀ ਫਿਰਦੀ। 1 ਲੱਖ ਦੇ ਪੁਲਿਸ ਦੇ ਤੌਰ 1 ਲੱਖ ਦੇ ਵਿੱਚ ਹੈ ਪੰਜਾਬ ਦੀ ਪੁਲਿਸ ਦੇ ਮੁਲਾਜ਼ਮ 70-80 ਹਜ਼ਾਰ ਤੋਂ ਜ਼ਿਆਦੇ ਨੇ, ਕੁਝ ਦਿੱਲੀ ਤੋਂ ਡੈਪੂਟੇਸ਼ਨ ਤੇ ਆਏ ਹੋਏ ਨੇ। ਸਰਕਾਰ ਦਾ ਹਰ ਸਟੈਪ ਹੀ ਦਿਖਾਵਾ ਕਰਨ ਦਾ ਹੈ ਤੇ ਇਸ ਦੇ ਬਾਵਜੂਦ ਵੀ ਮਾਝੇ ਦੇ ਇਲਾਕੇ, ਅੰਮ੍ਰਿਤਸਰ ਦੇ ਇਲਾਕੇ 'ਚ ਬਹੁਤ ਕਤਲੋ ਗਾਰਤ ਹੋ ਰਹੀ ਹੈ। ਇੱਕ ਦੂਜੇ ਨੂੰ ਲੋਕ ਮਾਰ ਰਹੇ ਨੇ, ਕੋਈ ਕੋਈ ਨਿੱਜੀ ਦੁਸ਼ਮਣੀਆਂ ਲੋਕੀ ਕੱਢ ਰਹੇ ਨੇ। ਇਸੇ ਤਰ੍ਹਾਂ ਮਾਲਵੇ ਦੇ ਵਿੱਚ ਕਈ ਘਟਨਾਵਾਂ ਹੋ ਰਹੀਆਂ ਨੇ। ਸਰਕਾਰ ਦੀ ਪੁਲਿਸ ਜਿਹੜੀ ਹੈ ਉਹ ਸਿਰਫ ਪੈਸੇ ਲੈਣ ਜੋਗੀ ਹੈ ਤੇ ਸਰਕਾਰ ਦੀ ਪੁਲਿਸ ਦੇ ਅਫੀਸਰ ਡੈਡੀਕੇਸ਼ਨ ਤੇ ਤਨਦੇਹੀ ਨਾਲ ਕੰਮ ਕਰਨਾ ਭੁੱਲ ਗਏ ਨੇ। ਔਰ ਮੈਂ ਸਮਝਦਾ ਕਿ ਲਾਅ ਐਂਡ ਆਰਡਰ the situation ਬੜੀ ਮਾੜੀ ਹੋ ਗਈ ਹੈ ਤੇ ਪੰਜਾਬ ਦੇ ਲੋਕਾਂ ਦਾ ਹੁਣ ਤਾਂ ਰੱਬ ਹੀ ਰਾਖਾ ਹੈ, ਪਤਾ ਨਹੀਂ ਕੀ ਹੋ ਜਾਵੇ। ਲੇਕਿਨ ਭਗਵੰਤ ਮਾਨ ਆਉਣ ਵਾਲੇ ਸਮੇਂ ਤਾਂ ਦੂਰ ਦੂਰ ਹੈ, ਇਸੇ ਬਾਰੇ ਹੀ ਪੰਜਾਬ ਦੇ ਲੋਕ ਉਹਦਾ ਹਿਸਾਬ ਚੁਕਤਾ ਕਰ ਦੇਣਗੇ।
2027 ਵਿੱਚ ਕਿਵੇਂ ਦੇਖਦੇ ਹੋ, ਕਿਸ ਤਰ੍ਹਾਂ ਦੀ ਜਿਹੜੀ ਸਰਕਾਰ 2027 ਵਿੱਚ ਆਉਣੀ ਚਾਹੀਦੀ ਹੈ ਕਿ ਜਿਹੜੀ ਪੰਜਾਬ ਦਾ ਵਿਕਾਸ ਕਰੇ?
2027 ਦੇ ਵਿੱਚ ਆਮ ਆਦਮੀ ਪਾਰਟੀ ਦਾ ਕੁਛ ਨਹੀਂ ਰੱਖਿਆ, ਸੁਖਬੀਰ ਬਾਦਲ ਦਾ ਕੁਛ ਨਹੀਂ ਰੱਖਿਆ। ਉਹਦੇ 'ਚ ਬੀਜੇਪੀ ਉੱਭਰੇਗੀ, ਕਾਂਗਰਸ ਉੱਭਰੇਗੀ ਤੇ ਜਿਹੜੀ ਸੋ ਕਾਲਡ ਅਕਾਲੀ ਅੰਮ੍ਰਿਤਪਾਲ ਹੈ ਜਾਂ ਜਿਹੜੀ ਅਕਾਲ ਤਖਤ ਸਾਹਿਬ ਦੀ ਕਮੇਟੀ ਹੈ, ਪੰਜ ਮੈਂਬਰੀ ਕਮੇਟੀ, ਇਹਨਾਂ ਨੂੰ ਵੋਟ ਪਏਗੀ। ਇਹਨਾਂ ਦੇ ਚਾਰ ਘਰਾਂ ਦੇ ਵਿੱਚ ਵੋਟ ਪਏਗੀ, ਬਾਕੀ ਕਿਸੇ ਦਾ ਕੁਛ ਵਟਿਆ ਨਹੀਂ ਗਿਆ। ਪੰਜਾਬ ਦੇ ਹਿੰਦੂ ਪਹਿਲਗਾਮ ਦੀ ਲੜਾਈ ਤੋਂ ਬਾਅਦ 'ਚ ਕੁਛ ਪਰਸੈਂਟ ਬੀਜੇਪੀ ਨਾਲ ਹੋਰ ਨੇੜੇ ਹੋਏ ਨੇ ਤੇ ਜਦੋਂ ਕਿ ਸਿੱਖ ਜਿਹੜੇ ਨੇ ਉਹ ਅਕਾਲ ਤਖਤ ਸਾਹਿਬ ਦੀ ਡਾਇਰੈਕਸ਼ਨ ਦੇ ਨਾਲ ਪੰਜ ਮੈਂਬਰੀ ਕਮੇਟੀ ਤੇ ਅੰਮ੍ਰਿਤਪਾਲ ਨੂੰ ਮਾਨਤਾ ਦਿੰਦੇ ਨੇ ਤੇ ਬਾਕੀ ਕਾਂਗਰਸ ਪਾਰਟੀ ਪੰਜਾਬ 'ਚ ਇੱਕ ਮਜ਼ਬੂਤ ਪਾਰਟੀ ਹੈ, ਉਹ ਵੀ ਆਪਣੀ ਲੜਾਈ ਲੜਨਗੇ। ਲੇਕਿਨ ਫਿਲਹਾਲ ਦੁੱਖ ਇਸ ਗੱਲ ਦਾ ਨਹੀਂ ਕਿ ਸਰਕਾਰ ਨਿਕੰਮੀ ਹੈ, ਦੁੱਖ ਇਸ ਗੱਲ ਦਾ ਹੈ ਕਿ ਆਪੋਜੀਸ਼ਨ ਦੇ ਪੱਲੇ ਵੀ ਚਾਰ ਦਾਣੇ ਨਹੀਂ। 3 ਸਾਲ ਹੋ ਗਏ ਨੇ, ਅੰਮ੍ਰਿਤਸਰ ਦੇ ਵਿੱਚ ਨਕਲੀ ਤੇ ਤੇਜ਼ਾਬੀ ਸ਼ਰਾਬ ਪੀਣ ਦੇ ਨਾਲ 2 ਦਰਜਨ ਦੇ ਕਰੀਬ ਬੰਦੇ ਮਰ ਗਏ, ਠੀਕ ਹੈ। ਉਸ ਤੋਂ ਪਹਿਲਾਂ ਸੰਗਰੂਰ ਵਿੱਚ ਬੰਦੇ ਮਰ ਗਏ, ਉਸ ਤੋਂ ਪਹਿਲਾਂ ਫਿਰੋਜ਼ਪੁਰ 'ਚ ਬੰਦੇ ਮਰ ਗਏ। ਜੇ ਪੰਜਾਬ ਕਾਂਗਰਸ ਵਿੱਚ ਕੋਈ ਸਾਹ ਸੱਤ ਹੁੰਦਾ, ਜੇ ਪੰਜਾਬ ਕਾਂਗਰਸ ਦੇ ਵਿੱਚ ਕੋਈ ਦਮ ਹੁੰਦਾ ਕੋਈ, ਤੇ ਸਰਕਾਰ ਦਾ ਤੁਰਨਾ ਫਿਰਨਾ ਜਾਮ ਕਰ ਦਿੰਦੇ। ਉਹ ਵੀ ਫਰਜ਼ੀ ਤੇ ਦਿਖਾਵੇ ਦੇ ਲੀਡਰ ਨੇ। ਤੋ ਇਸੇ ਕਰਕੇ ਜਿੱਦਾਂ ਦਾ ਤੇਰਾ ਅੰਨ ਪਾਣੀ, ਉੱਦਾਂ ਦਾ ਮੇਰਾ ਕੰਮ ਜਾਣੀ। ਜਿਹੜੇ ਲੋਕ, ਜਿਹੜੇ ਲੀਡਰ ਲੋਕਾਂ ਪੰਜਾਬ ਦੀ ਲੁਕਾਈ ਪਿੱਛੇ ਕੁਛ ਕਰਨਗੇ ਨਹੀਂ, ਉਹਨਾਂ ਨੂੰ ਪੰਜਾਬ ਦੇ ਲੋਕ ਪੱਠੇ ਪਾ ਕੇ ਰਾਜੀ ਨਹੀਂ ਹੋਣਗੇ। ਜਿਨ੍ਹਾਂ ਹਰ ਬੰਦੇ ਨੇ, ਲੋਕੀ ਨਾ ਪਹਿਲਾਂ ਹੀ ਬਹੁਤ ਵਾਰੀ ਧੋਖਾ ਖਾ ਚੁੱਕੇ ਨੇ ਤੇ ਮੈਨੂੰ ਉਮੀਦ ਨਹੀਂ ਕਿ ਇਸ ਵਾਰੀ ਵੀ ਲੋਕੀ ਕੋਈ ਧੋਖਾ ਖਾਣ। ਜੇ ਪੰਜਾਬ ਕਾਂਗਰਸ ਨੇ ਲੋਕਾਂ ਦੀ ਅਗਵਾਈ ਕਰਨੀ ਹੈ ਤਾਂ ਸਿਰ ਤੇ ਮੁੰਡਾਸਾ ਬੰਨ੍ਹ ਕੇ, ਮੋਹ ਮਰਨੇ ਕਾ ਚਾਉ ਹੈ, ਮੈਦਾਨ 'ਚ ਆਵੇਗੀ ਤੇ ਤਾਂ ਵੋਟਾਂ ਪੈਣਗੀਆਂ, ਗੱਲਾਂ ਨਾਲ ਵੋਟਾਂ ਨਹੀਂ ਪੈਣੀਆਂ। ਇਹ ਸਮਝੀਏ ਕਿ ਲੋਕ ਭਗਵੰਤ ਮਾਨ ਡੈਮੇਜ ਹੋ ਗਿਆ, ਹੁਣ ਸਾਨੂੰ ਵੋਟਾਂ ਪੈ ਜਾਣਗੀਆਂ। ਤੁਸੀਂ ਕੀ ਕੀਤਾ? ਲੋਕ ਇਹ ਪੁੱਛਦੇ ਨੇ। ਠੀਕ ਹੈ, ਇਹਨਾਂ ਹਾਲਾਤਾਂ ਦੇ ਵਿੱਚ ਕੋਈ ਨਵਾਂ ਕਰਿਸ਼ਮਾ, ਨਵਾਂ ਹਾਲਾਤ ਬਣਨਗੇ ਵੋਟਾਂ ਲੈਣ ਦੇ। ਲੇਕਿਨ ਪਹਿਲਗਾਮ ਦੀ ਜੰਗ, ਪਹਿਲਗਾਮ ਦੀ ਘਟਨਾ ਹੋਈ, ਉਸ ਘਟਨਾ ਨੇ ਵੀ ਦੇਸ਼ ਦੇ ਲੋਕਾਂ ਨੂੰ ਬੜਾ ਭੈਭੀਤ ਕੀਤਾ। ਉਸ ਘਟਨਾ ਤੋਂ ਬਾਅਦ 'ਚ ਵੀ ਲੋਕੀ ਬੜੇ ਮੁਰਝਾਏ, ਲੋਕਾਂ ਦੇ ਚਿਹਰਿਆਂ ਤੇ ਬੇਰੌਣਕੀ ਸੀ। ਲੋਕ ਪੁੱਛਦੇ ਨੇ ਤੇ ਆਦਰਨੀਏ ਅਮਿਤ ਸ਼ਾਹ ਜੀ 10 ਦਿਨ ਪਹਿਲੋਂ ਪਹਿਲਗਾਮ ਗਏ ਸੀਗੇ, ਉਹ ਆਰਡਰ ਕਰਕੇ ਆਏ ਸੀ ਕਿ ਸਾਰੀਆਂ ਸਿਕਿਉਰਿਟੀ ਪਿਕਟਾਂ ਹਟਾ ਦਿੱਤੀਆਂ ਜਾਣ ਤੇ ਉਸ ਤੋਂ ਬਾਅਦ ਘਟਨਾ ਹੋ ਗਈ। ਘਟਨਾ ਤੋਂ ਅੱਧਾ ਘੰਟਾ ਬਾਅਦ ਵੀ ਪੁਲਿਸ ਨਹੀਂ ਆਈ। 50 ਕਿਲੋਮੀਟਰ ਤੱਕ ਕੋਈ ਦਵਾ ਦਾਰੂ ਤੇ ਫਸਟ ਏਡ ਵਾਲਾ ਬੰਦਾ ਨਹੀਂ ਮਿਲਿਆ। ਉਸ ਤੋਂ ਬਾਅਦ 'ਚ ਅਸੀਂ ਯਕਦਮ ਉਸ ਡੈਮੇਜ ਹੋਏ ਅਕਸ ਨੂੰ ਬਚਾਉਣ ਦੇ ਲਈ ਹਿੰਦੁਸਤਾਨ ਦੀ ਸਰਕਾਰ ਨੇ ਪਾਕਿਸਤਾਨ ਦੇ ਕੁਝ ਅੱਤਵਾਦੀ ਟਿਕਾਣੇ ਤੇ ਹਮਲਾ ਕਰਤਾ। ਉਧਰੋਂ ਇਹ ਪਹਿਲੀ ਜੰਗ ਹੈ, ਚਾਈਨਾ, ਬਲਗਾਰੀਆ ਤੇ ਤੁਰਕੀ ਨੇ ਸ਼ਰੇਆਮ ਪਾਕਿਸਤਾਨ ਦੀ ਮਦਦ ਕੀਤੀ। ਜਿਹੜੀਆਂ ਮਿਜ਼ਾਈਲਾਂ ਸਾਡੇ ਡਿੱਗੀਆਂ, ਉਹਨਾਂ ਦੀਆਂ ਮੋਹਰਾਂ ਉੱਤੇ ਵੀ ਤੁਰਕੀ ਦਾ ਲਿਖਿਆ ਸੀ। ਲੇਕਿਨ ਅਸੀਂ ਇੰਟਰਨੈਸ਼ਨਲ ਤੌਰ ਤੇ ਇਹ ਪਹਿਲਾਂ ਜੰਗ ਸ਼ੁਰੂ ਕੀਤੀ। ਉਸ ਤੋਂ ਬਾਅਦ 'ਚ ਜਿਹੜਾ ਦੁਨੀਆ ਦਾ ਵੱਡਾ ਸਰਪੰਚ ਹੈ ਡੋਨਾਲਡ ਸਿੰਘ ਟਰੰਪ, ਉਹਨੇ ਕਹਿਤਾ ਵੀ ਨਹੀਂ, ਸਾਰੇ ਸ਼ਾਂਤ ਹੋ ਜਾਓ। ਇਹਦਾ ਮਤਲਬ ਹੈ ਵੀ ਸਾਡੇ ਹਿੰਦੁਸਤਾਨ ਦਾ ਕੰਟਰੋਲ ਹਿੰਦੁਸਤਾਨ ਕੋਲ ਨਹੀਂ, ਹਿੰਦੁਸਤਾਨ ਤਾਂ ਫਿਰ ਅਮਰੀਕਾ ਦੇ ਅਧੀਨ ਹੈ ਨਾ। ਜੇ ਅਮਰੀਕਾ ਨੇ ਕਿਹਾ, ਵੱਡੇ ਸਰਪੰਚ ਨੇ ਕਹਿਤਾ ਵੀ ਲੜਾਈ ਨਹੀਂ ਕਰਨੀ, ਅਸੀਂ ਨਹੀਂ ਕਰਨੀ। ਜੇ ਅਸੀਂ ਆਪਣੀ ਲੜਾਈ ਸ਼ੁਰੂ ਕਰ ਦਿੰਦੇ ਹਾਂ, ਇਹਦਾ ਮਤਲਬ ਸਾਡੇ ਪੱਲੇ ਕੀ ਹੈ?
ਦੇਖੀਏ, ਪਾਕਿਸਤਾਨ ਵੀ ਕਾਫੀ ਜ਼ਿਆਦਾ ਨਾਪਾਕ ਹਰਕਤਾਂ ਕਰੀ ਜਾਂਦਾ ਹਿੰਦੁਸਤਾਨ ਤੇ। ਕੀ ਚੇਤਾਵਨੀ ਆਖਿਰਕਾਰ ਲਾਸਟ ਵਿੱਚ ਪਾਕਿਸਤਾਨ ਨੂੰ ਕਿ ਉਹ ਆਪਣੀ ਨਾਪਾਕ ਹਰਕਤਾਂ ਤੋਂ ਬਾਜ਼ ਆਵੇ, ਨਹੀਂ ਤੇ ਹਿੰਦੁਸਤਾਨ ਉਹਦਾ ਬੁਰਾ ਹਾਲ।
ਮੇਰੇ ਕਹਿਣ ਦਾ ਮਕਸਦ ਹੈ, ਜੇ ਜੰਗ ਸ਼ੁਰੂ ਕੀਤੀ ਸੀ ਤੇ ਟੀਚ ਦੈਮ ਅ ਲੈਸਨ, ਉਹਨਾਂ ਨੂੰ ਸਬਕ ਸਿਖਾ ਦਿੰਦੇ, ਫਿਰ ਬੰਦ ਕਿਉਂ ਕਰ ਦਿੱਤੀ ਯਕਦਮ? ਐਡੀ ਕੀ ਮੁਸੀਬਤ ਆਈ ਸੀ ਵੀ ਅਸੀਂ ਜੰਗ ਸ਼ੁਰੂ ਵੀ ਕਰਤੀ ਤੇ ਬੰਦ ਵੀ ਕਰ ਦਿੱਤੀ? ਫਿਰ ਲੋਕ ਇਹ ਕਹਿੰਦੇ ਨੇ ਕਿ ਇਸ ਜੰਗ ਦਾ ਮਸਲਾ ਹੈ, ਇਹ ਪਹਿਲਗਾਮ ਦੀ ਘਟਨਾ ਦਾ ਜਿਹੜਾ ਪ੍ਰਤੀਕਰਮ 'ਚ ਅਸੀਂ ਜਿਹੜੇ ਐਕਸ਼ਨ ਕੀਤਾ ਹੈ, ਉਹਦਾ ਮਤਲਬ ਹੈ, ਲੋਕ ਕਹਿੰਦੇ ਨੇ ਕਿ ਬਿਹਾਰ ਦੀ ਇਲੈਕਸ਼ਨ, ਵੀ ਬਿਹਾਰ ਦੀ ਇਲੈਕਸ਼ਨ ਜਿੱਤਣ ਦੇ ਲਈ ਮੋਦੀ ਜੀ ਨੇ ਆਹ ਕਾਰਗੁਜ਼ਾਰੀ ਕਰਕੇ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ।
ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਤੁਹਾਡਾ ਸਾਰਿਆਂ ਦਾ, ਸਰੋਤਿਆਂ ਦਾ ਬਹੁਤ ਬਹੁਤ ਧੰਨਵਾਦ। ਇਸੇ ਤਰ੍ਹਾਂ ਤੁਸੀਂ ਵੱਧਦੇ ਫੁੱਲਦੇ ਰਹੋ ਤੇ ਤੁਹਾਡੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਸਮਾਜ ਸੇਵੀ ਸ਼ਿਵਕੰਵਰ ਸਿੰਘ ਸੰਧੂ, ਜਿਨ੍ਹਾਂ ਨੇ Focus Punjabi ਨਾਲ ਗੱਲਬਾਤ ਕਰਦਿਆਂ ਹੋਇਆਂ ਆਮ ਆਦਮੀ ਪਾਰਟੀ ਦੀ ਕਾਰਗੁਜ਼ਾਰੀ ਤੇ ਚਾਨਣਾ ਪਾਇਆ ਤੇ ਉਹਨਾਂ ਨੇ ਕਿਹਾ ਕਿ ਆਮ ਆਦਮੀ ਪਾਰਟੀ ਨੇ ਜੋ ਆਪਣੇ ਵਾਅਦੇ ਕਰਕੇ ਸੱਤਾ ਵਿੱਚ ਆਈ ਸੀ, ਉਸ ਤੋਂ ਪੂਰੀ ਤਰ੍ਹਾਂ ਬੇਮੁਖ ਹੁੰਦੀ ਹੋਈ ਨਜ਼ਰ ਆਈ ਹੈ। ਕੈਮਰਾਮੈਨ ਅੰਕਿਤ ਦੇ ਨਾਲ ਮੈਂ ਸੁਸ਼ਾਂਤ ਡੋਗਰਾ, jalandhar.